ਹਾਂਜੀ, ਤੇ ਅੱਜ ਆਏ ਆ ਜੀ ਨੂਰਮਹਿਲ ਤੇ ਨੂਰਮਹਿਲ ਆਏ ਆ ਜੀ ਆਪਾਂ ਆ ਦਿਵਿਆ ਮਿਸ਼ ਮਿਸ਼ਠਾਨ ਤੇ ਭਾਜੀ ਹੁਣੀ ਲੈ ਕੇ ਆਏ ਨੇ। ਸੋਨੂ ਭਾਜੀ, ਕੀ ਹਾਲ ਚਾਲ?
ਬਹੁਤ ਵਧੀਆ, ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਠੀਕ ਠਾਕ ਹੋ? ਤੇ ਇੱਧਰ ਭਾਈ ਸਾਡੇ ਰਾਮਮੂਰਤੀ ਭਾਜੀ ਹੁਣੀ। ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਸਤਿ
ਭਾਜੀ ਕਿਵੇਂ, ਪਹਿਲਾਂ ਤਾਂ ਮੈਨੂੰ ਦੱਸੋ ਆਪਾਂ ਜਿੱਥੇ ਆਏ ਆ ਥੋੜਾ ਬਾਲਾ ਇਹਦੇ ਬਾਰੇ ਦੱਸ ਦਿਓ, ਹੈ ਕਿੱਥੇ ਅੱਜ?
ਅਸੀਂ ਅੱਜ ਨੂਰਮਹਿਲ ਦਿਵਿਆ ਜੋਤੀ ਸੰਸਥਾ ਦੇ ਅਸੀਂ ਅੱਜ ਸਾਡੇ ਪੱਤਰਕਾਰ ਭਾਈਚਾਰੇ ਦਾ ਪ੍ਰੋਗਰਾਮ ਬਣਿਆ ਸੀਗਾ ਵੀ ਅੱਜ ਪੰਜਾਬ ਬੰਦ ਸੀਗਾ।
ਹਾਂ, ਪੰਜਾਬ ਵਾਂਸੀ ਅੱਜ।
ਅਸੀਂ ਕਵਰੇਜ ਕਰਦੇ ਸੀਗੇ ਉਧਰ ਮੰਡੀ ਚੌਂਕ ਦੇ ਵਿੱਚ।
ਹਾਂਜੀ।
ਮੰਡੀ ਚੌਂਕ ਤੋਂ ਸਾਡਾ ਮੂਡ ਬਣਿਆ ਵੀ ਅੱਜ ਦਿਲ ਕੀਤਾ ਵੀ ਅਸੀਂ ਦਿਵਿਆ ਜੋਤੀ ਸੰਸਥਾ ਵੀ ਜਾ ਕੇ ਆਈਏ, ਅੰਦਰ ਘੁੰਮ ਫਿਰ ਕੇ ਦੇਖੀਏ।
ਹਾਂ। ਹੂੰ
ਸੋਨੀ ਭਾਜੀ ਸੀ ਉੱਥੇ ਮਿਲੇ ਸਾਨੂੰ, ਉਹਨਾਂ ਨਾਲ ਮੁਲਾਕਾਤ ਵੀ ਕੀਤੀ, ਅਸੀਂ ਬੈਠੇ ਵੀ ਉਹਨਾਂ ਕੋਲ ਬੈਠ ਕੇ।
ਹੂੰ ਹੂੰ ਹੂੰ।
ਜਦੋਂ ਵਾਪਸੀ ਆਉਣ ਲੱਗੇ ਤੇ ਮਨ ਕੀਤਾ ਭਾਈਚਾਰੇ ਦਾ, ਸਾਡਾ ਪੱਤਰਕਾਰ ਭਾਈਚਾਰੇ ਦਾ, ਵੀ ਅੱਜ ਛੋਲੇ ਪੂਰੀਆਂ ਵੀ ਖਾਧੀਆਂ ਜਾਣ, ਵੀ ਸੁਣਿਆ ਸੀ ਬਹੁਤ ਟੇਸਟੀ ਆ, ਬਹੁਤ ਸਵਾਦ ਆ।
ਹਾਂ ਭਾਈ, ਹੁਣ ਚੱਲੀਏ ਆਪਾਂ, ਲੇਟ ਨਹੀਂ ਕਰਨਾ, ਹੁਣ ਆਪਾਂ ਚੱਲੀਏ ਅੰਦਰ, ਛਕੇ ਛਕੀਏ ਪਹਿਲਾਂ ਛੋਲੇ ਪੂੜੀਆਂ ਭਟੂਰੇ ਪਹਿਲਾਂ ਖਾਈਏ, ਉਦੋਂ ਬਾਅਦ ਬਾਕੀ
ਹਾਂਜੀ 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 ਭਾਜੀ, ਹਾਂਜੀ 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 ਹਾਂਜੀ।
ਭਾਜੀ ਇੱਕ ਗੱਲ ਹੋਰ ਵੀ ਹੈ ਗੁਰਪ੍ਰੀਤ ਭਾਜੀ,
ਗੱਲਬਾਤ ਹੋਰ ਕਰ।
ਆ ਸੋਨੂ ਭਾਜੀ ਕਰਨਗੇ।
ਇਹ ਭਾਜੀ ਹੁਣਾਂ ਨੇ ਗੱਲ ਤਾਂ ਬਹੁਤ ਵਧੀਆ ਕੀਤੀ, ਜਿਹੜੇ ਛੋਲੇ ਔਰ ਚਾਹ ਦਾ ਬੜਾ ਟੇਸਟੀ ਆ, ਉਹ ਵੀ ਆਪਾਂ ਤੁਹਾਨੂੰ ਚਾਹ ਦਾ ਦੱਸਾਂਗੇ।
ਉਹ ਵੀ ਦੇਖਣਾ ਜਾ ਕੇ ਚਾਹ ਕਿੱਦਾਂ ਦੀ ਬਣਦੀ।
ਹਾਂ, ਚਾਹ ਵੀ ਤੁਹਾਨੂੰ ਦੱਸਾਂਗੇ ਕਿੱਦਾਂ ਦੀ ਆ ਔਰ ਕਿੰਨੇ ਵਧੀਆ ਵਧੀਆ ਗਲਾਸਾਂ 'ਚ ਹੈ ਨਾ, ਵਧੀਆ ਟੌਪ ਦੀ ਚਾਹ ਆ ਭਾਜੀ ਉਹਦੇ ਵਿੱਚ।
ਕਿਆ ਬਾਤ ਹੈ।
ਹਾਂ,
ਚਲੋ ਹੁਣ ਆਪਾਂ ਲੇਟ ਨਾ ਕਰੀਏ, ਭੁੱਖ ਬਹੁਤ ਲੱਗੀ ਅੱਗੇ ਹੀ, ਤੇ ਚੱਲੀਏ ਹੁਣ ਆਪਾਂ ਪਹਿਲਾਂ ਚੱਲ ਕੇ ਅੰਦਰ ਪਹਿਲਾਂ ਤਾਂ ਛੋਲੇ ਭਟੂਰੇ ਖਾਈਏ ਤੇ ਬਾਕੀ ਉਦੋਂ ਬਾਅਦ ਹਜੇ ਦੋ ਬੰਦੇ ਆਪਣੇ ਕਿੱਥੇ ਰਹਿ ਗਏ ਨੇ?
ਆਓ ਜੀ, ਬਿਲਕੁਲ,
ਆ ਰਹੇ ਆ ਜੀ,
ਉਹ ਵੀ ਆ ਰਿਹਾ।
ਦੋ ਪੱਤਰਕਾਰ ਇੱਧਰ ਰਹਿ ਗਏ, ਉਹਨਾਂ ਕੋਲ ਵੀ ਕੈਮਰਾ ਲੈ ਜਾਓ, ਉਹ ਪਤਾ ਨਹੀਂ ਉੱਥੋਂ ਤੁਰਦੇ ਕਿਉਂ ਨਹੀਂ।
ਆ ਰਹੇ ਆ ਰਹੇ।
ਬਾਈ ਆ ਜਾਓ ਹੁਣ, ਖਾਣੇ ਨਹੀਂ ਕੁਛ? ਹਾਂਜੀ, ਤੇ ਆਹ ਸਾਡਾ ਨਰਿੰਦਰ ਭੰਡਾਲ ਤੇ ਇਹ ਲਗਭਗ ਵੈਸੇ ਹੁਣ ਬਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਇਹ ਸਾਡਾ ਅਵਤਾਰ ਚੰਦ ਅਵਤਾਰ। ਅੱਛਾ, ਨਰਿੰਦਰ ਭੰਡਾਲ ਦਿਵਿਆ ਜੋਤੀ ਸੰਸਥਾਨ ਚ ਆਏ ਆ ਤੇ ਬਾਈ ਕੀ ਖਵਾਉਣਾ ਅੱਜ? ਬਾਈ ਹੁਣ ਦੱਸਦਾ ਵੀ ਭਟੂਰੇ ਖਵਾਉਣੇ, ਹੋਰ ਤੁਸੀਂ ਦੱਸੋ ਕੀ ਖਵਾਉਣਾ?
ਮੈਂ ਤੁਹਾਨੂੰ ਵਧੀਆ ਜਾਂ ਕੌਫੀ ਜਾਂ ਚਾਹ ਗੁੜ ਵਾਲੀ ਬਹੁਤ ਵਧੀਆ ਬਣਦੀ ਆ।
ਪਹਿਲਾਂ ਅੰਦਰ ਪਿੱਛੇ ਪਹਿਲਾਂ ਤੁਸੀਂ ਅੰਦਰ ਲੈ ਕੇ ਜਾਣਾ ਹਨਾ, ਪਹਿਲਾਂ ਆਫਿਸ 'ਚ ਚੱਲਾਂਗੇ ਉਹਨਾਂ ਦੇ, ਉਸ ਤੋਂ ਬਾਅਦ ਅਸੀਂ ਆਵਾਂਗੇ ਕੰਟੀਨ 'ਚ।
ਹਾਂਜੀ ਹਾਂਜੀ। ਹੁਣ ਤੁਸੀਂ ਦੇਖਣਾ ਵੀ ਕੌਫੀ ਪੀਣੀ ਹੈ ਕਿ ਚਾਹ ਪੀਣੀ ਹੈ ਪਹਿਲਾਂ।
ਚਲੋ ਆਪਾਂ ਹੁਣ ਬਸ ਵੇਟ ਨਹੀਂ ਕਰਨੀ, ਹੁਣ ਆਪਾਂ ਦਵਾ ਦਵ ਚੱਲੀਏ ਤੇ ਜਾ ਕੇ ਹੁਣ ਇੱਥੇ ਦੇ ਜਿਹੜਾ ਖਾਣਾ ਪਾਣਾ ਆਪਾਂ ਚੈੱਕ ਕਰੀਏ। ਚਲੋ। ਤੇ ਸੋ ਅੱਜ ਨੂਰਮਹਿਲ ਦੇ ਵਿੱਚ ਬੈਠੇ ਆ ਤੇ ਨੂਰਮਹਿਲ ਨਾ ਬਾਈ ਹੁਣੀ ਅੱਜ ਸਾਰੇ ਪੱਤਰਕਾਰ ਭਰਾ ਇਕੱਠੇ ਨੇ ਤੇ ਨੂਰਮਹਿਲ ਦੇ ਵਿੱਚ ਨਾ ਅੱਜ ਸੀਗਾ ਖਾਣ ਦਾ ਮੂਡ, ਬਾਈ ਹੁਣਾਂ ਨੇ ਲੈ ਕੇ ਆਏ ਅੱਜ ਆਪਾਂ ਨੂੰ ਦਿਵਿਆ ਜੋਤੀ ਜਾਗਰਤੀ ਸੰਸਥਾਨ ਤੇ ਨੂਰਮਹਿਲ, ਤੇ ਉੱਥੇ ਨਾ ਭਟੂਰੇ ਮਿਲਦੇ ਨੇ।
ਸਾਰੀ ਸਾਰਾ ਵੀਡੀਓ ਵੀ ਬਣਾਉਣੀ ਹੈ।
ਆਹ ਦੇਖੋ ਤੁਸੀਂ ਭਾਈ, ਇਧਰ ਕਰ ਦੂੰ, ਬਾਕੀ ਗੱਲਾਂ ਛੱਡ, ਸਾਈਜ਼ ਚੈੱਕ ਕਰੋ ਭਟੂਰੇ ਦਾ, ਉਹ ਪੂਰਾ ਜ਼ਬਰਦਸਤ ਸਾਈਜ਼ ਹੈ ਇਹਦਾ।
ਮੇਰੀ ਵੀ ਕਰ,
ਤੇ ਸੋ ਹੁਣ ਬੜਾ ਆਪਾਂ ਲੰਮਾ ਚੌੜਾ ਟਾਈਮ ਵੇਸਟ ਨਹੀਂ ਕਰਨਾ,
ਇੱਧਰ ਵੀ ਘੁਮਾ ਦੇ,
ਹੁਣ ਇੱਧਰ ਆ ਜਾ ਵੀ ਪਹਿਲਾਂ ਆਪਾਂ ਪਹਿਲਾਂ ਟੇਸਟ ਕਰਨਾ। ਇਧਰ ਆਪਾਂ ਇੱਕ ਬਾਈਟ ਪਹਿਲਾਂ ਟੇਸਟ ਸ਼ੁਰੂ ਕਰੀਏ।
ਤੈਨੂੰ ਵੀ ਦਿਖਾ ਦੇਵਾਂ।
ਹੂੰ
ਵਾਹ ਵਾਹ,
ਹੂੰ ਹੂੰ ਹੂੰ
ਇੱਧਰ ਵੀ ਖਾਈ ਚੱਲੋ।
ਇੱਧਰ ਕਰ ਮੇਰੇ ਨਾਲ ਇਹਦੇ।
ਨਹੀਂ, ਵਾਕਈ ਭਟੂਰੇ ਗੱਲਬਾਤ ਆ ਬਈ। ਤਾਂ ਸੋ ਬਾਕੀ ਗੱਲਬਾਤ ਆਪਾਂ ਬਾਹਰ ਚੈੱਕ ਕਰਦੇ ਆ ਵੀ ਇੱਥੇ ਕਿੱਥੇ ਆਏ ਆ ਤੇ ਕਿਉਂ ਆਏ ਆ। ਠੀਕ ਹੈ ਜੀ, so thank you so much.
ਹੂੰ
ਤੇ ਲਓ ਜੀ, ਆ ਹੁਣ ਆ ਗਈ ਆ ਚਾਹ ਤੇ ਬਾਈ ਹੁਣੀ ਲੈ ਕੇ ਆਇਆ ਨਰਿੰਦਰ ਭੰਡਾਲ ਭਾਜੀ ਤੇ ਉਧਰ ਬਾਈ ਹੁਣੀ ਰਾਮ ਮੂਰਤੀ ਜੀ ਤੇ ਆਪਣੇ ਸਾਰੇ ਪੱਤਰਕਾਰ ਭਰਾ ਬੈਠੇ ਨੇ, ਸੋਨੂ ਭਾਜੀ ਤੇ ਉਹ ਅਵਤਾਰ ਚੰਦ ਜੀ। ਤੇ ਬਾਈ ਹੁਣਾਂ ਨੇ ਇੱਥੇ ਭਟੂਰੇ ਖਵਾਇਆ ਵੀ ਕਹਿੰਦੇ ਵੀ ਇਦਾਂ ਦੇ ਭਟੂਰੇ ਤੁਹਾਨੂੰ ਪੂਰੇ ਨੂਰਮਹਿਲ 'ਚ ਨਹੀਂ ਮਿਲਣੇ। ਵਾਕਈ ਭਾਜੀ, ਨੂਰਮਹਿਲ 'ਚ ਨਹੀਂ ਹੈ ਨਹੀਂ ਇਦਾਂ ਦੇ ਭਟੂਰੇ,
ਬਿਲਕੁਲ ਬਿਲਕੁਲ।
ਪੱਕੀ ਗੱਲ ਹੈ ਨਾ?
ਇੱਕ ਗੱਲ ਹੋਰ ਵੀ ਹੈ ਭਾਜੀ, ਜਿੰਨੇ ਭਟੂਰੇ ਵੱਡੇ ਆਪਾਂ ਦਿਖਾ ਲਏ ਨਾ ਵੀਡੀਓ ਦੇ ਵਿੱਚ ਵੀ ਵੱਡਾ ਭਟੂਰਾ, ਉਹਨੇ ਖਾਣ ਨੂੰ ਵੀ ਬੜਾ ਟੇਸਟੀ, ਤੁਸੀਂ ਆਪ ਵੀ ਖਾਧੇ ਆ ਨਾ, ਬੜਾ ਸਵਾਦ ਹੈ ਜੀ।
ਆਬਵੀਅਸਲੀ ਆਬਵੀਅਸ, ਬਿਲਕੁਲ ਬਿਲਕੁਲ। ਤੇ ਅਵਤਾਰ ਚੰਦ ਨਾਲ ਗੱਲ ਕਰਾਂਗੇ ਆਪਾਂ ਬਾਹਰ ਚੱਲ ਕੇ। ਲਓ ਜੀ, ਇਹ ਸੀ ਸਾਡਾ ਅੱਜ ਦਾ ਵਲੌਗ ਤੇ ਅਸੀਂ ਖਾਣਾ ਪੀਣਾ ਖਾ ਕੇ ਆਪਾਂ ਇੱਥੋਂ ਨਿਕਲ ਚੁੱਕੇ ਆ। ਵਾਕਈ ਭਾਜੀ ਬਹੁਤ ਵਧੀਆ ਭਟੂਰੇ ਸੀਗੇ, ਨਜ਼ਾਰਾ ਆ ਗਿਆ ਅੱਜ ਦਾ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਤੇ ਸੋ ਤੁਸੀਂ ਹੁਣ ਕੀ ਕਰਨਾ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਸਭ ਤੋਂ ਵਧੀਆ ਭਟੂਰੇ ਤੁਸੀਂ ਕਿੱਥੇ ਖਾਧੇ ਆ। So thank you so much ਜੀ।